ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ੍ਰੀ ਅਕਾਲ ਪੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਅੱਜ ਤੁਹਾਡੇ ਕੋਲੋਂ ਜਾਣਾਂਗੇ ਆਪਾਂ ਜੋ ਦਿਨ ਭਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਰਿਹਾ। ਕੇਜਰੀਵਾਲ ਸਾਹਿਬ ਅੰਦਰ ਨੇ, ਲਿਕਰ ਪਾਲਿਸੀ ਦਾ ਮਾਮਲਾ, ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ, ਮਨੀਸ਼ ਸਿਸੋਦੀਆ ਨਾਲ ਨੇ ਤੇ ਆਮ ਆਦਮੀ ਪਾਰਟੀ ਨੇ ਡਾਕਟਰ ਸਾਹਿਬ ਅੱਜ ਪ੍ਰੋਗਰਾਮ ਰੱਖਿਆ। ਇੱਕ ਤਾਂ ਪੂਰੇ MLA ਇਕੱਠੇ ਕਰਕੇ ਮਾਨ ਸਾਹਿਬ ਹੋਰਾਂ ਨੇ ਖਟਕੜ ਕਲਾਂ, ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਪਿੰਡ ਹੈ, ਉੱਥੋਂ ਆਪਣਾ ਪ੍ਰੋਗਰਾਮ ਲਿਖਿਆ, ਜੋ ਵੀ ਸੀ ਭੁੱਖ ਹੜਤਾਲ ਰੱਖਿਆ ਉਹਨਾਂ ਨੇ ਕਿ ਅੱਜ ਸਾਡਾ ਵਰਤ ਹੈ। ਤੇ ਦੂਜੇ ਪਾਸੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਜਿਹੜੀਆਂ ਇਕਾਈਆਂ ਨੇ ਜ਼ਿਲ੍ਹੇ ਦੀਆਂ, ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਰੱਖੇ ਗਏ। ਸੋ ਡਾਕਟਰ ਸਾਹਿਬ ਇਹ ਵੀ ਇੱਕ ਦੇਖੋ ਕਿ ਸ਼ਹੀਦ ਭਗਤ ਸਿੰਘ ਦੇ ਪਿੰਡ ਤੋਂ ਇੱਕ ਉਹ ਸਿੰਬਲ ਸ਼ਹਾਦਤ ਦਾ ਵੱਡਾ ਦੁਨੀਆ ਦੇ ਵਿੱਚ ਨਾਮ ਹੈ, ਉੱਥੇ ਪ੍ਰੋਗਰਾਮ ਕਰਨਾ ਤੇ ਪੂਰੀ ਇੱਕ ਪ੍ਰੋਗਰਾਮ ਰੱਖਣਾ ਕਿ ਅਸੀਂ ਤਾਨਾਸ਼ਾਹੀ ਦੇ ਖਿਲਾਫ ਲੜ ਰਹੇ ਹਾਂ, ਡੈਮੋਕ੍ਰੇਸੀ ਖਤਮ ਕਰਤੀ ਭਾਜਪਾ ਨੇ ਤੇ ਅਸੀਂ ਉਸ ਚੀਜ਼ ਨੂੰ ਬਿਲਕੁਲ ਬੇਪਰਦ ਕਰ ਰਹੇ ਹਾਂ। ਦੂਜੇ ਪਾਸੇ ਹੱਥਾਂ ਦੇ ਵਿੱਚ ਜਿਹੜੇ ਸਲੋਗਨ ਫੜੇ ਹੋਏ ਸੀ, ਉਹ ਉੱਥੇ ਨਾਲੋਂ ਨਾਲ ਰਾਜਨੀਤੀ ਵੀ ਨਜ਼ਰ ਆਈ ਕਿ ਇਸ ਚੀਜ਼ ਦਾ ਜਿਹੜਾ ਬਦਲਾ ਕਹਿ ਲਓ ਜਾਂ ਕੁਛ ਵੀ ਉਹ ਹੈਗਾ ਕਿ ਵੋਟ ਦੇ ਰੂਪ ਦੇ ਵਿੱਚ, ਉਹ ਵੀ ਚੀਜ਼ ਨਾਲ ਦੀ ਨਾਲ ਦੱਸਿਓ ਕਿ ਇੱਕ ਪਾਸੇ ਸ਼ਹਾਦਤ ਸ਼ਹੀਦਾਂ ਦੇ ਸਮਾਰਕ ਤੋਂ ਸਾਰਾ ਕੁਛ ਹੋਣਾ, ਫਿਰ ਨਾਲੋਂ ਨਾਲ ਉਹ ਦੱਸਣਾ ਕਿ ਪੋਸਟ ਸਾਡੇ ਹੱਥਾਂ ਦੇ ਵਿੱਚ ਹੈ ਕਿ ਇਹਦਾ ਜਿਹੜਾ ਜ਼ੁਲਮ ਦਾ ਟਾਕਰਾ ਉਹ ਵੋਟ ਦੇ ਨਾਲ ਹੈ। ਸੋ ਡਾਕਟਰ ਸਾਹਿਬ ਕਿਵੇਂ ਫਿਰ ਤੁਸੀਂ ਸਾਰਾ ਇਹ ਦੇਖ ਰਹੇ ਹੋ ਗੱਲਬਾਤ ਜੀ?
ਪੰਗੂ ਸਾਹਿਬ, ਇੱਕ ਤਾਂ ਸਮਾਂ ਐਸਾ ਦੌਰ ਚੱਲ ਰਿਹਾ ਹੈ ਕਿ ਇਹਦੇ ਵਿੱਚ ਪਤਾ ਨਹੀਂ ਕੌਣ ਕਿਹਨੂੰ ਕਿਸ ਤਰ੍ਹਾਂ ਮਤਲਬ ਵੇਚ ਦੇਵੇ। ਦੇਖੋ, ਦੋ ਕਿਸਮਾਂ ਦਾ ਆਮ ਤੌਰ ਤੇ ਸੱਤਾਧਾਰੀ ਨੇ ਜਿਹੜੇ ਉਹ ਪ੍ਰਯੋਗ ਕਰਦੇ ਨੇ। ਪਹਿਲਾਂ ਤਾਂ ਉਹ ਜਿਹੜੇ ਰੈਵੋਲੂਸ਼ਨਰੀ ਹੁੰਦੇ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਦੀ ਡੇਟ ਦੇ ਵਿੱਚ ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਤਾਂ ਉਹਦੇ ਨਾਲ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ, BJP ਜਾਂ ਕਾਂਗਰਸ ਸਾਰੇ ਜਿਵੇਂ ਡੀਲ ਕਰਦੇ ਨੇ ਆਪਾਂ ਨੂੰ ਪਤਾ ਹੀ ਹੈ। ਮਤਲਬ ਅੱਜ ਦੀ ਜਿਹੜੀ ਆਵਾਜ਼ ਹੈ ਭਗਤ ਸਿੰਘ ਹੋਰਾਂ ਦੀ, ਉਹ ਇਹ ਹੈ ਕਿ ਜਿਹੜੇ ਸਿਸਟਮ ਨੂੰ ਬਦਲਣ ਦੀ ਗੱਲ ਕਰਦੇ ਨੇ। ਇਹਨਾਂ ਨੇ ਕੀ ਕਰਿਆ ਕਿ ਉੱਧਰੋਂ ਆਪਣੇ ਮਤਲਬ ਅੰਬੇਦਕਰ ਸਾਹਿਬ ਤੇ ਉੱਧਰੋਂ ਆਪਣੇ ਭਗਤ ਸਿੰਘ ਜੀ, ਉਹਨਾਂ ਨੂੰ ਚੱਕ ਲਿਆ ਔਰ ਕੋਈ ਪਤਾ ਨਹੀਂ ਇਹਨਾਂ ਨੂੰ, ਜੇ ਕੋਈ ਪੁੱਛੇ ਵੀ ਕਿ ਉਹਨਾਂ ਦੀ ਆਈਡੀਓਲੋਜੀ ਕੀ ਸੀ, ਤਾਂ ਉਹਨਾਂ ਦੀ ਆਈਡੀਓਲੋਜੀ ਮੇਰਾ ਨਹੀਂ ਖਿਆਲ ਕਿਸੇ ਵਰਕਰ ਨੂੰ, ਮੈਂ ਬਹੁਤ ਸਾਰਿਆਂ ਨਾਲ ਗੱਲ ਕਰੀ, ਕਿਸੇ ਨੂੰ ਕੋਈ ਪਤਾ ਨਹੀਂ, ਨਾ ਕਿਸੇ ਨੇ ਪੜ੍ਹਿਆ, ਪਤਾ ਨਹੀਂ ਲੀਡਰਾਂ ਨੇ ਵੀ ਪੜ੍ਹਿਆ ਕਿ ਨਹੀਂ, ਮੈਨੂੰ ਤਾਂ ਸ਼ੱਕ ਹੈ। ਦੂਜੀ ਚੀਜ਼ ਇਹ ਹੈ ਕਿ ਇਹ ਜਿਵੇਂ ਜੀਅ ਕਰਦਾ ਮੌਕੇ ਦੇ ਉੱਪਰ ਵੀ ਜੋ ਵਿਕਦਾ ਉਹ ਵੇਚ ਲਓ। ਮਤਲਬ ਹੁਣ ਮੈਨੂੰ ਦੱਸੋ, ਦਿੱਲੀ ਦੇ ਵਿੱਚ ਇੱਕ ਸਧਾਰਨ ਜਿਹੀ ਗੱਲ ਹੈ, ਇਹ ਠੀਕ ਹੈ BJP ਧੱਕਾ ਕਰ ਰਹੀ ਹੈ, ਸਭ ਕੁਝ ਕਰ ਰਹੀ ਹੈ।
ਜੀ।
ਇਹਨਾਂ ਨੇ ਇੱਕ ਪਾਲਿਸੀ ਬਣਾਈ ਸ਼ਰਾਬ ਵੇਚਣ ਦੇ ਲਈ, ਉਹ ਪਾਲਿਸੀ ਇਹਨਾਂ ਨੂੰ ਗਲਤ ਲੱਗੀ, ਇਹਨਾਂ ਨੇ ਉਹ ਮਤਲਬ ਬੰਦ ਕਰਤੀ ਉੱਥੇ, ਪਰ ਪੰਜਾਬ 'ਚ ਉਹੀ ਪਾਲਿਸੀ ਲਾਗੂ ਵੀ ਕੀਤੀ ਗਈ। ਉਸ ਪਾਲਿਸੀ ਦੇ ਤਹਿਤ ਜਿਹੜਾ ਕਮਿਸ਼ਨ ਸੀ ਉਹ ਬਹੁਤ ਸਾਰਾ ਵਧਾਇਆ ਗਿਆ, ਦਾਰੂ ਦੇ ਰੇਟ ਵਧਾਏ ਗਏ, ਉਹਦੇ ਨਾਲ ਰੈਵਨਿਊ ਘੱਟ ਹੋਇਆ ਤੇ ਪੈਸਾ ਜਿਹੜਾ ਸੀ ਉਹਨਾਂ ਨੂੰ ਜਿਹੜੇ ਮਤਲਬ ਰਿਟੇਲਰਸ ਤੇ ਦੂਜੇ ਜਿਹੜੇ ਆਪਣੇ ਸਟਾਕ ਮਾਰਕੀਟ ਮਤਲਬ ਸੀਗੇ ਜਿਹੜੇ ਥੋਕ ਵਾਲੇ, ਉਹਨਾਂ ਨੂੰ ਵੱਧ ਗਿਆ।
ਉਹ ਪੈਸਾ ਕਿਉਂ ਉਹਨਾਂ ਨੂੰ ਗਿਆ, ਉਹ ਕਿੱਥੇ ਪਹੁੰਚਿਆ, ਮਤਲਬ ਕੀ ਉਹਦੇ ਪਿੱਛੇ ਪਾਲਿਸੀ ਦੇ ਪਿੱਛੇ ਕੀ ਵਿਚਾਰ ਕੀ ਸੀਗਾ। ਬੀਜੇਪੀ ਨੇ ਕਿਹਾ ਜੀ ਮਨੀ ਲਾਂਡਰਿੰਗ ਹੈ, ਹੋਰ ਹੈ, ਈਡੀ ਨੇ ਫੜਿਆ, ਮਤਲਬ ਉਸ ਗੱਲ ਦਾ ਕੋਈ ਜਵਾਬ ਨਹੀਂ ਦੇ ਰਿਹਾ।
ਜੀ।
ਮਤਲਬ ਬਾਕੀ ਸਾਰੀਆਂ ਗੱਲਾਂ ਛੱਡ ਦਿਓ, ਪੋਲੀਟਿਕਸ ਵੀ ਹੈ, ਸਭ ਕੁਛ ਹੈ, ਕਿ ਤੁਸੀਂ ਕਿਉਂ ਸ਼ਰਾਬ ਦੇ ਰੇਟ ਵਧਾਏ, ਕਿਉਂ ਤੁਸੀਂ ਠੇਕੇਦਾਰਾਂ ਨੂੰ ਬੈਨੀਫਿਟ ਕਰਾਇਆ, ਕਿਉਂ ਤੁਸੀਂ ਸਰਕਾਰੀ ਦੁਕਾਨਾਂ ਬੰਦ ਕਰਕੇ ਪ੍ਰਾਈਵੇਟ ਨੂੰ ਮੌਕਾ ਦਿੱਤਾ, ਔਰ ਉਹਨਾਂ ਨੇ ਜਿਹੜਾ ਇੰਨਾ ਸਾਰਾ ਮੁਨਾਫਾ ਕਮਾਇਆ ਤਾਂ ਉਹ ਕਿੱਥੇ ਗਿਆ? ਮਤਲਬ ਸਵਾਲ ਬੜਾ ਸਿੰਪਲ ਹੈ। ਇਹ ਆਪ ਕਹਿੰਦੇ ਨੇ, ਕਹਿੰਦੇ ਜੀ ਪੈਸਾ ਫੜ ਕੇ ਦਿਖਾਓ ਕਿੱਥੇ ਗਿਆ। ਮਤਲਬ ਜੇ ਤੁਸੀਂ ਚਲੋ IRS ਹੋ, ਤੁਹਾਨੂੰ ਟੈਕਨੀਕਲਿਟੀਜ਼ ਪਤਾ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਉਹ ਪੈਸਾ ਯੂਟੀਲਾਈਜ਼ ਕਰਿਆ ਕਿ ਉਹਨੂੰ ਕੋਈ ਛੇਤੀ ਕੀਤੇ ਫੜ ਨਹੀਂ ਸਕਦਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਠੱਗੀ ਨਹੀਂ ਵੱਜੀ। ਅੱਛਾ, ਹੁਣ ਉਸ ਠੱਗੀ ਦੇ ਤਹਿਤ ਵਾਰ-ਵਾਰ ਉਹਨਾਂ ਨੇ ਬੰਦੇ ਚੱਕ ਲਏ, ਉਹਨਾਂ ਦੇ ਕਨਫੈਸ਼ਨ ਕਰਾ ਲਏ, ਉਹਨਾਂ ਕਨਫੈਸ਼ਨਸ ਦੇ ਬੇਸ 'ਤੇ ਜਿਹੜਾ ਵਿਜੇ ਨਾਇਰ ਸੀ ਉਹਦੇ ਤੋਂ ਮਤਲਬ ਇਵੇਂ ਜਲ ਬੋਰਡ ਦਾ ਹੋਇਆ, ਮਤਲਬ ਕਰਪਸ਼ਨ ਹੋਈ।
ਜੀ।
ਇਹ ਕਹਿ ਰਹੇ ਨੇ ਵੀ ਅਸੀਂ ਸਿਸਟਮੈਟਿਕਲੀ ਇੰਨੀ ਤਕੜੀ ਕਰਪਸ਼ਨ ਕਰੀਏ, ਕੋਈ ਫੜ ਕੇ ਦਿਖਾਵੇ। ਇੱਦਾਂ ਥੋੜ੍ਹੀ ਹੁੰਦਾ ਹੈ। ਉਹ ਤਾਂ ਫੜ ਕੇ 2 ਮਿੰਟਾਂ 'ਚ ਮੰਨ ਜਾਂਦੇ ਨੇ, ਜਿਹੜੇ ਦਲਾਲ ਟਾਈਪ ਬੰਦੇ ਹੁੰਦੇ ਨੇ, ਸਾਰਾ ਕੁਛ ਦੇ ਦਿੰਦੇ ਨੇ ਉਹ, ਮਤਲਬ ਕਿ ਇੱਦਾਂ ਥੋੜ੍ਹੀ ਹੁੰਦਾ ਕਿਤੇ। ਸੋ ਉਹਦੇ ਤਹਿਤ ਉਹ ਅੰਦਰ ਨੇ। ਔਰ ਉਹ ਪਿਛਲੇ ਦਿਨੀ ਉਹਨਾਂ ਦੇ ਮਿਸਿਸ ਨੇ ਫੋਟੋ ਲਾ ਕੇ ਇੱਕ ਪਾਸੇ ਅੰਬੇਦਕਰ ਸਾਹਿਬ ਦੀ, ਇੱਕ ਪਾਸੇ ਵਿਚਾਲੇ ਮਤਲਬ ਉਹਦੇ ਬਿਠਾਇਆ ਹੋਇਆ ਕੇਜਰੀਵਾਲ। ਮੇਰਾ ਖਿਆਲ ਹੈ ਵੀ ਇਹ ਤੋਂ ਵੱਧ ਭਗਤ ਸਿੰਘ ਹੋਰਾਂ ਦੀ, ਅੰਬੇਦਕਰ ਦੀ ਬੇਇੱਜ਼ਤੀ ਨਹੀਂ ਕੀਤੀ ਜਾ ਸਕਦੀ। ਔਰ ਇਹਨੂੰ ਆਪ ਸ਼ਰਮ ਬਿਲਕੁਲ ਨਹੀਂ ਹੈ ਇਸ ਗੱਲ ਦੀ ਕਿ ਤੁਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵਰਗੇ ਵੀ ਨਹੀਂ ਹੋ, ਪਰ ਤੁਸੀਂ ਇਹ ਕਰ ਰਹੇ ਹੋ। ਅੱਛਾ, ਫਿਰ ਖਟਕੜ ਕਲਾਂ ਜਾ ਕੇ ਮੈਨੂੰ ਨਹੀਂ ਸਮਝ ਆਉਂਦੀ ਵੀ ਉੱਥੇ ਵਰਤ ਰੱਖਣ ਦਾ ਕੀ ਮਤਲਬ। ਤੁਸੀਂ ਮੋਦੀ ਦੇ ਅੱਗੇ ਰੱਖੋ, ਤੁਸੀਂ ਡਿਸਟ੍ਰਿਕਟ ਹੈੱਡਕੁਆਟਰ, ਚਲੋ ਸਮਝ ਆਉਂਦੀ ਹੈ ਗੱਲ, ਜਿੱਥੇ ਸੱਤਾ ਹੋਵੇ, ਜਿਨ੍ਹਾਂ ਨੇ ਤੁਹਾਡੇ 'ਤੇ ਜ਼ੁਲਮ ਕਰਿਆ, ਆਪਣੇ ਹੀ ਤੁਹਾਡੇ ਡਿਸਟ੍ਰਿਕਟ ਹੈੱਡਕੁਆਟਰ ਨੇ, ਆਪਣੀ ਤੁਹਾਡੀ ਸੱਤਾ ਹੈ। ਔਰ ਇਕੱਠ ਜਿੰਨਾ ਕੁ ਹੋਇਆ ਉਹ ਵੀ ਆਪਾਂ ਨੂੰ ਪਤਾ, ਸਾਰੇ ਡਿਸਟ੍ਰਿਕਾਂ ਦੀ ਰਿਪੋਰਟਾਂ ਤੁਹਾਨੂੰ ਵੀ ਮਿਲ ਗਈਆਂ ਹੋਣਗੀਆਂ। ਮਤਲਬ ਉਹ ਫੋਰਸਡ ਕਰਕੇ, ਇੱਕ ਨਟੰਕੀ ਕਰਕੇ ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮਤਲਬ ਜਿਹੜੀ ਕਰਪਸ਼ਨ ਹੈ, ਜਿਹੜਾ ਘੁਟਾਲਾ ਹੈ, ਉਹਨੂੰ ਢੱਕ ਲਿਆ ਜਾਵੇ। ਅੱਛਾ, ਇੱਦਾਂ ਥੋੜ੍ਹੀ ਕੋਈ ਢੱਕਿਆ ਜਾਂਦਾ ਹੁੰਦਾ ਹੈ। ਮਤਲਬ ਇਹ ਠੀਕ ਹੈ, ਇਹ ਨੋ ਡਾਊਟ ਕਿ ਬੀਜੇਪੀ ਹੈ ਜਿਹੜੀ ਇਹਨਾਂ ਤੋਂ ਵੀ ਵੱਧ ਗੁੰਡਾਗਰਦੀ ਕਰ ਰਹੀ ਹੈ, ਪਰ ਉਹਦੇ ਨਾਲ ਮਤਲਬ ਜੇ ਇੱਕ ਬਦਮਾਸ਼ ਦੂਜੇ ਬਦਮਾਸ਼ ਨੂੰ ਕੁੱਟ ਰਿਹਾ ਤਾਂ ਮਤਲਬ ਥੋੜ੍ਹਾ ਉਹ ਸ਼ਰੀਫ ਹੋ ਜਾਂਦੇ ਨੇ।
ਜੀ।
ਸੋ ਆਮ ਲੋਕਾਂ ਨੂੰ ਇਹ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਗਤ ਸਿੰਘ ਮੈਨੂੰ ਦੱਸੋ ਕਦ ਸ਼ਰਾਬ ਪਾਲਿਸੀਆਂ ਬਣਾਉਂਦੇ ਸੀ?
ਹਾਂਜੀ।
ਹਾਂਜੀ, ਭਗਤ ਸਿੰਘ ਨੇ ਕਦੋਂ ਮਤਲਬ ਕਿਹਾ ਸੀ? ਅੱਛਾ, ਫਿਰ ਭਗਤ ਸਿੰਘ ਦੀ ਤੁਸੀਂ ਪੁਰਾਣੀਆਂ ਜਿਹੜੀਆਂ ਲੇਟੈਸਟ ਇੰਟਰਵਿਊਜ਼ ਨੇ ਉਹ ਪਈਆਂ ਨੇ ਗੂਗਲ ਦੇ ਉੱਪਰ, ਜਗਮੋਹਨ ਸਿੰਘ ਹੋਰਾਂ ਨੇ ਕਰੀ ਉਹਨਾਂ ਦੀ ਮਦਰ ਦੇ ਨਾਲ ਸੀ ਜਿਹੜੀ ਲੇਟੈਸਟ, ਉਹ ਦੱਸਦੇ ਸੀ ਵੀ ਜਦੋਂ ਅਸੀਂ ਮਿਲਣ ਗਏ ਫਾਂਸੀ ਤੋਂ ਪਹਿਲਾਂ, ਉਹ ਤਾਂ ਹੀ ਵਾਜ਼ ਲਾਫਿੰਗ, ਉਹ ਕਹਿੰਦੇ ਮੇਰੀ ਡੈੱਡ ਬੋਡੀ ਲੈਣ ਤੁਸੀਂ ਨਾ ਆਇਓ, ਉਹ ਕੁਲਵੀਰ ਨੂੰ ਭੇਜ ਦਿਓ, ਕਹਿੰਦੇ ਤੁਹਾਨੂੰ ਮਤਲਬ ਤੁਸੀਂ ਡਰ ਜਾਓਗੇ।
ਜੀ। ਜੀ।
ਮਤਲਬ ਉਹ ਬੰਦਾ ਮੌਤ ਤੋਂ ਵੀ ਇੰਨਾ ਮੁਕਤ ਸੀ।
ਜੀ।
ਤੇ ਦੂਜੇ ਪਾਸੇ ਮੀਡੀਆ 'ਚ ਕੇਜਰੀਵਾਲ ਸਾਹਿਬ ਦੇ ਜੀ ਉਹਨਾਂ ਦੇ ਅੱਜ ਪੇਟ ਖਰਾਬ ਹੋ ਗਿਆ ਜੀ, ਉਹਨਾਂ ਨੇ ਈਸਬਗੋਲ ਖਾਧਾ, ਉਹਨਾਂ ਨੇ ਜੀ ਆਪਣੇ ਸੈੱਲ ਦੇ ਵਿੱਚ ਝਾੜੂ ਮਾਰਿਆ। ਮਤਲਬ ਕੀ ਬਕਵਾਸ ਹੈ ਇਹ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ। ਮਤਲਬ ਸਾਡੇ ਉੱਪਰ ਇਹ ਕੇਜਰੀਵਾਲ ਨੂੰ ਭਗਤ ਸਿੰਘ ਬਣਾ ਕੇ ਲੱਦਣਾ ਚਾਹੁੰਦੇ ਨੇ।
ਚਲੋ ਬਾਹਰਲੇ ਬੰਦੇ ਮੈਂ ਕਹਿੰਦਾ ਹੋਰ ਤਾਂ ਕੋਈ ਮੰਨ ਜਾਣ, ਕੋਈ ਜਿਹਨਾਂ ਨੂੰ ਨਹੀਂ ਪੰਜਾਬ ਦੇ ਕਲਚਰ ਦਾ ਪਤਾ, ਮਾਨ ਸਾਹਿਬ ਤੇ ਮੈਨੂੰ ਤਾਂ ਤਰਸ ਆਉਂਦਾ ਕਿ ਇਹਨਾਂ ਨੂੰ ਬਿਲਕੁਲ ਕੋਈ ਸੰਗ ਸ਼ਰਮ ਰਹੀ ਨਹੀਂ ਹੈ ਕਿ ਤੁਸੀਂ ਭਗਤ ਸਿੰਘ ਦੀ ਇਸ ਤਰ੍ਹਾਂ ਜ਼ਲਾਲਤ ਕਰਨੀ ਹੈ। ਤੁਸੀਂ ਇੰਨੀ ਇੰਨੀ ਜ਼ਲਾਲਤ ਤਾਂ ਮੇਰਾ ਖਿਆਲ ਅੰਗਰੇਜ਼ਾਂ ਨੇ ਕਰੀ। ਉਹਨਾਂ ਨੇ ਮਤਲਬ ਪ੍ਰੋਪਰ ਉਹਨਾਂ ਦੀ ਕਹਿ ਲਓ ਕ੍ਰਮੇਸ਼ਨ ਵੀ ਨਹੀਂ ਕੀਤੀ। ਉੱਥੋਂ ਡੈੱਡ ਬੋਡੀਜ਼ ਨੂੰ ਚੱਕ ਕੇ ਉੱਥੇ ਲੈ ਕੇ ਗਏ ਹੁਸੈਨੀ ਵਾਲੇ, ਮਤਲਬ ਉੱਥੇ ਮੱਥਾ ਟੇਕਣ ਜਾਂਦੇ ਹਾਂ ਆਪਾਂ। ਮਤਲਬ ਇਹਨਾਂ ਦੀ ਮੈਨੂੰ ਹੈਰਾਨੀ ਹੁੰਦੀ ਹੈ ਵੀ ਕਰ ਕੀ ਰਹੇ ਨੇ ਅਸਲ ਦੇ ਵਿੱਚ।
ਜੀ
ਮਤਲਬ ਬਿਲਕੁਲ ਜਿਵੇਂ ਬੰਦੇ ਦਾ ਕੋਈ ਦਿਮਾਗ ਹਿੱਲ ਗਿਆ ਹੁੰਦਾ ਨਾ, ਕਿ ਅਸੀਂ ਮੀਡੀਆ ਦੇ ਨਾਲ ਹੀ ਰੌਲਾ ਪਾ ਕੇ ਹੀ ਅਸੀਂ ਮਤਲਬ ਗੱਲਾਂ ਮਾਰ ਮਾਰ ਕੇ ਪਤਾ ਨਹੀਂ ਕੀ ਕਰ ਲਾਂਗੇ। ਵੀ ਠੀਕ ਹੈ ਭਲੇ ਲੋਕੋ, ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕਰ ਲਿਆ, ਤੁਹਾਡੀ ਗੌਰਮੈਂਟ ਬਣ ਗਈ, ਇਹਨੂੰ ਚਲਾਓ ਹੁਣ ਤੁਸੀਂ। ਬਦਲਾਅ 'ਚ ਜਿਹੜਾ ਕਹਿੰਦੇ ਸੀ ਵੀ ਚੱਜ ਦੀ ਗੌਰਮੈਂਟ ਆਮ ਬੰਦਿਆਂ ਦੀ, ਆਮ ਬੰਦੇ ਨੂੰ ਮਤਲਬ ਕੋਈ ਦਿਓ ਬੈਨੀਫਿਟ ਵੀ, ਉਹਨੂੰ ਕੋਈ ਮਾੜਾ ਮੋਟੀ ਸਿਕਿਉਰਿਟੀ ਦਿਓ। ਹੁਣ ਜਿਹੜੇ ਉੱਥੇ ਸਵਾਲ ਉਠਾ ਰਹੀ ਹੈ ਆਪੋਜੀਸ਼ਨ, ਪੰਜਾਬ 'ਚ ਹੋ ਕੀ ਰਿਹਾ ਗਰਾਊਂਡ ਲੈਵਲ 'ਤੇ? ਮੇਰਾ ਖਿਆਲ ਹੈ ਵੀ ਮਹਾਂਭਾਰਤ ਤੋਂ ਬਾਅਦ ਪਹਿਲੀ ਵਾਰੀ ਨੰਗੇ ਕਰਕੇ ਕਿਸੇ ਔਰਤ ਨੂੰ ਘੁਮਾਇਆ ਗਿਆ। ਔਰ ਸ਼ਰਮ ਆਉਂਦੀ ਹੈ ਮਤਲਬ ਸੋਚ ਕੇ ਕਿ ਅਸੀਂ ਇਹ ਤੋਂ ਪਹਿਲਾਂ ਹੀ ਇਹ ਦੇਖਣ ਤੋਂ, ਇਹੋ ਜਿਹਾ ਪੰਜਾਬ ਦੇਖਣ ਤੋਂ ਪਹਿਲਾਂ ਮਰ ਕਿਉਂ ਨਾ ਗਏ।
ਜੀ
ਇਹਨਾਂ ਨੂੰ ਇਹ ਇੱਕ ਲਫ਼ਜ਼ ਨਹੀਂ ਉਹਦੇ ਬਾਰੇ ਬੋਲ ਰਹੇ। ਮਤਲਬ ਇਹ ਉਹ ਖਿੱਤਾ ਹੈ ਕਿ ਜਿੱਥੇ ਜਦੋਂ ਮੁਸਲਮਾਨ ਔਰਤਾਂ ਨੂੰ ਚੱਕ ਕੇ ਲੈ ਜਾਂਦੇ ਸੀ ਤਾਂ ਇੱਥੋਂ ਦੇ ਲੋਕ, ਇੱਥੋਂ ਦੇ ਸਿੰਘ ਉਹਨਾਂ ਤੋਂ ਛਡਵਾ ਕੇ, ਲੜ ਕੇ, ਜਾਨਾਂ ਵਾਰ ਕੇ ਉਹਨਾਂ ਨੂੰ ਘਰੋਂ ਘਰੀ ਛੱਡ ਕੇ ਆਉਂਦੇ ਹੁੰਦੇ ਸੀ। ਮਤਲਬ ਇਹ ਕੁਛ ਤਾਂ ਸਾਡੇ ਗਰਾਊਂਡ ਲੈਵਲ 'ਤੇ ਹੋ ਰਿਹਾ, ਉਹਦੇ ਬਾਰੇ ਬਿਲਕੁਲ ਚੁੱਪ ਨੇ, ਗੱਲਾਂ ਮਾਰ ਰਹੇ ਨੇ ਅਸਮਾਨ ਜਿੱਡੀਆਂ ਜਿੱਡੀਆਂ। ਮਤਲਬ ਇੱਦਾਂ ਥੋੜ੍ਹੀ ਕਿਤੇ ਹੁੰਦਾ ਹੁੰਦਾ। ਮਤਲਬ ਹੁਣ ਓਪੋਜੀਸ਼ਨ ਵੀ ਕਹਿ ਰਹੀ ਹੈ ਗੱਲ ਕਿ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਦੇਖੋ ਕੀ ਹੈ, ਕਿਸਾਨਾਂ ਦਾ ਹਾਲ ਕੀ ਹੈ। ਮਤਲਬ ਕਿਸਾਨ ਪਿੱਟ ਰਹੇ ਨੇ, ਉਹ ਕਹਿੰਦੇ ਉੱਥੇ ਜਿੱਥੇ ਉਹ ਮੋਰਚੇ ਲਾਈ ਬੈਠੇ ਨੇ ਉੱਥੇ ਪਾਣੀ ਨਹੀਂ ਹੈ, ਬਿਜਲੀ ਦੀ ਕੋਈ ਸਪਲਾਈ ਨਹੀਂ ਹੈ, ਬੇਸਿਕ ਜਿਹੜੀਆਂ ਹਿਊਮਨ ਫੈਸਿਲਿਟੀਜ਼ ਨੇ। ਅੱਛਾ, ਮੀਡੀਆ ਦੇ ਵਿੱਚ ਖਰਚਾ ਕਰਕੇ ਕਿ ਜੀ ਮਾਨ ਸਾਹਿਬ ਦਾ ਕਾਫਲਾ ਜਾ ਰਿਹਾ ਸੀ, ਰੋਕ ਕੇ ਫਿਰ ਉਹਨੇ ਲੋਕਾਂ ਨਾਲ ਕਰੀਆਂ ਦਿਲ ਦੀਆਂ ਗੱਲਾਂ। ਮਤਲਬ ਕੋਈ ਪਤਾ ਨਹੀਂ ਕਿਹਨੂੰ ਉੱਲੂ ਬਣਾ ਰਹੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ।
ਜੀ
ਸੋ ਇਹਨਾਂ ਨੂੰ ਬਿਲਕੁਲ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਰਾਦਰ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਆਪੋਜੀਸ਼ਨ ਠੀਕ ਕਹਿ ਰਹੀ ਹੈ, ਜਾਖੜ ਨੇ ਵੀ ਕਿਹਾ, ਮਜੀਠੀਆ ਜਿਹੜੇ ਵੀ ਕਹਿ ਰਹੇ ਨੇ ਕਿ ਭਗਤ ਸਿੰਘ ਨੂੰ ਤੁਸੀਂ ਇਸ ਤਰ੍ਹਾਂ ਇਨਸਲਟ ਨਾ ਕਰੋ। ਉਹਦੀ ਲੋਕਾਂ ਦੇ ਮਨਾਂ ਦੇ ਵਿੱਚ, ਮਤਲਬ ਨੌਜਵਾਨਾਂ ਦੇ ਮਨਾਂ 'ਚ ਉਹਦੀ ਬੜੀ ਇੱਜ਼ਤ ਹੈ। 23 ਸਾਲ ਦੀ ਉਮਰ ਦੇ ਵਿੱਚ ਬੰਦੇ ਨੇ ਜਾਨ ਵਾਰਤੀ ਔਰ ਬਿਲਕੁਲ ਪਰਵਾਹ ਨਹੀਂ ਕੀਤੀ। ਤੁਸੀਂ ਮਤਲਬ ਤੁਹਾਡੀ ਜਾਨ ਨਿਕਲ ਜਾਂਦੀ ਮਾੜੀ ਮਾੜੀ ਗੱਲ ਦੇ ਉੱਪਰ, ਭੱਜੇ ਫਿਰਦੇ ਹੋ ਤੁਸੀਂ, ਕਦੇ ਪੱਟਦੇ ਫਿਰਦੇ ਹੋ ਦੂਜਿਆਂ ਦੇ ਕੈਂਡੀਡੇਟ ਹੋਰ, ਮਤਲਬ ਤੁਹਾਡਾ ਕੀ ਔਕਾਤ ਕੀ ਹੈ ਤੁਹਾਡੀ ਉਹਦੇ ਮੁਕਾਬਲੇ? ਸੋ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੇ ਬਹੁਤ ਜ਼ਿਆਦਾ ਗਲਤੀ ਕਰੀ ਹੈ, ਇਹ ਕਲਚਰਲ ਸੱਭਿਆਚਾਰਕ ਤੌਰ 'ਤੇ ਵੀ ਕਹਿ ਲਓ, ਸਿਆਸੀ ਤੌਰ 'ਤੇ ਵੀ।
ਜੀ
ਇਹ ਇਹਨਾਂ ਨੂੰ ਇਹਦੀ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਇਹਨਾਂ ਨੂੰ ਮੈਂ ਤੁਹਾਨੂੰ ਦੱਸ ਦਿੰਦਾ ਆਉਣ ਵਾਲੇ ਦਿਨਾਂ 'ਚ ਇਹ ਗੱਲ ਭੁਗਤਣੀ ਪਊਗੀ।
ਜੀ
ਭਗਤ ਸਿੰਘ ਕੋਈ ਐਡੀ ਸਸਤੀ ਹੈਸੀਅਤ ਨਹੀਂ ਹੈ ਉਹਦੀ। ਉਹ ਪਹਿਲਾਂ ਸਿਮਰਨਜੀਤ ਮਾਨ ਨੇ ਵੀ ਕਰਿਆ ਸੀ ਵੀ ਉਹ ਅੱਤਵਾਦੀ ਫਲਾਣਾ, ਆਪਾਂ ਨੂੰ ਪਤਾ ਵੀ ਕੀ ਰਿਐਕਸ਼ਨ ਹੋਏ ਸੀਗੇ ਮੁੜ ਕੇ।
ਬਿਲਕੁਲ ਬਿਲਕੁਲ।
ਸੋ ਇਹ ਬਿਲਕੁਲ ਹੀ ਇਹਨਾਂ ਦਾ ਇਹ ਬਚਪਨਾ ਮੈਂ ਕਹਿਣਾ, ਚਲੋ ਕੇਜਰੀਵਾਲ 'ਤੇ ਤਾਂ ਕੋਈ ਗਿਲਾ ਨਹੀਂ, ਉਹਨੂੰ ਤਾਂ ਸ਼ਾਇਦ ਪੰਜਾਬੀ ਕਲਚਰ ਦੀ ਸਮਝ ਨਹੀਂ ਹੋਣੀ।
ਪਰ ਇਹ ਮਤਲਬ ਭਗਵੰਤ ਮਾਨ ਦੇ ਉੱਪਰ ਹੰਨ ਨਹੀਂ ਹੁੰਦੀ ਹੈ ਵੀ ਕੀ ਕਰਨ ਕੀ ਲੱਗੇ ਹੋਏ ਨੇ। ਅੱਛਾ, ਨਾਲ ਜਿਹੜੇ ਲੱਗੇ ਹੋਏ ਨੇ ਮੈਂ ਉਹਨਾਂ ਤੇ ਹੈਰਾਨ ਹਾਂ। ਮਤਲਬ ਕੋਈ ਵੀ 92 ਦੇ ਵਿੱਚੋਂ ਜਾਂ ਸਾਰੀ ਪਾਰਟੀ ਦੇ ਵਿੱਚੋਂ ਕੋਈ ਵੀ ਨਹੀਂ ਐਸਾ ਕਹਿਣ ਵਾਲਾ ਕਿ ਤੁਸੀਂ ਇਹ ਕੀ ਕਰ ਕੀ ਰਹੇ ਹੋ ਤੁਸੀਂ ਇਹ। ਸੋ ਸਮਾਂ ਬੜਾ ਮਾੜਾ ਚੱਲ ਰਿਹਾ, ਹਰ ਲੈਵਲ ਦੇ ਉੱਪਰ ਗਿਰਾਵਟ ਆ ਰਹੀ ਹੈ, ਸਮਾਜਿਕ ਲੈਵਲ ਤੇ ਵੀ ਜਿਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਮਤਲਬ ਬੜੀ ਦਿਲ ਨੂੰ ਪੀੜਾ ਹੁੰਦੀ ਹੈ। ਪਰ ਲੀਡਰ ਜਦੋਂ ਖੁਦ ਇਹੋ ਜਿਹੇ ਕੰਮ ਕਰਨ ਲੱਗੇ ਹੋਏ ਨੇ ਤਾਂ ਫਿਰ ਆਮ ਬੰਦੇ ਵੀ ਕੀ ਕਰਨਗੇ ਵਿਚਾਰੇ। ਸੋ ਮੈਂ ਦੇਖ ਰਿਹਾ ਸੀ ਉਹ ਦਿੱਲੀ।
ਜੀ। ਡਾਕਟਰ ਸਾਹਿਬ, ਹਮਦਰਦੀ ਵੀ ਗੇਨ ਕਰਨ ਦੀ ਕੋਸ਼ਿਸ਼ ਹੁੰਦੀ ਹੈ ਪੋਲੀਟੀਕਲ ਪਾਰਟੀਆਂ ਦੀ ਇਹੋ ਜਿਹੇ ਸਮਿਆਂ ਦੇ ਵਿੱਚ, ਕਿਉਂਕਿ ਦੇਖੋ ਇੱਕ ਹਰਿਆਣਾ ਦੇ ਜਿਹੜੇ ਲੀਡਰ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਤਾਂ ਕਹਿਤਾ ਸੀ ਕਿ ਕੇਜਰੀਵਾਲ ਸਾਹਿਬ ਪ੍ਰਾਈਮ ਮਿਨਿਸਟਰ ਬਣ ਕੇ ਨਿਕਲਣਗੇ ਜੇਲ੍ਹ ਦੇ ਵਿੱਚੋਂ। ਇਹ ਸਭ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨੇ, ਪਰ ਕੀ ਅੱਜ ਦਾ ਹੱਥਾਂ ਦੇ ਵਿੱਚ ਫੜਿਆ ਹੋਇਆ ਸੀ ਕਿ ਇਹ ਤਖਤੀਆਂ ਸੀ, ਸਲੋਗਨ ਸੀ ਕਿ ਜ਼ੁਲਮ ਦਾ ਟਾਕਰਾ ਵੋਟ ਦੇ ਨਾਲ। ਇਸ ਨੂੰ ਪੂਰੇ ਇਸ ਐਪੀਸੋਡ ਨੂੰ ਇੱਕ ਪੀੜਤ ਆਪਣੇ ਆਪ ਨੂੰ ਘੋਸ਼ਿਤ ਕਰਕੇ ਹਮਦਰਦੀ ਗੇਨ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਉਹਦੇ 'ਚ ਕੋਈ ਪੋਸੀਬਿਲਿਟੀ ਹੈ ਕਿ ਸਕਸੈਸ ਮਿਲੂਗੀ ਆਮ ਆਦਮੀ ਪਾਰਟੀ ਨੂੰ?
ਭੰਗੂ ਸਾਹਿਬ, ਹਮਦਰਦੀ ਕਿਸੇ ਦੇ ਨਾਲ ਹੁੰਦੀ ਹੈ ਜਿਹਦੇ ਨਾਲ ਕੋਈ ਧੱਕਾ ਹੋਇਆ ਹੋਵੇ। ਸਰਕਾਰ ਇਹਨਾਂ ਦੀ ਹੈ, ਦਿੱਲੀ 'ਚ ਵੀ ਇਹਨਾਂ ਦੀ ਹੈ, ਪੰਜਾਬ 'ਚ ਵੀ ਇਹਨਾਂ ਦੀ ਹੈ। ਸ਼ਰਾਬ ਵੇਚਣ ਪਿੱਛੇ ਰੌਲਾ ਹੈ, ਸ਼ਰਾਬ ਵੇਚਣ 'ਚੋਂ ਮੁਨਾਫਾ ਕਮਾਇਆ ਗਿਆ ਹੈ। ਕਿਸ ਗੱਲ ਦੀ ਹਮਦਰਦੀ ਮੈਨੂੰ ਦੱਸੋ? ਸ਼ਰਾਬ ਹੈ ਜਿਹੜੀ ਪੰਜਾਬ ਦੇ ਵਿੱਚ, ਉਹਦੇ ਨਾਲ 21 ਮੌਤਾਂ ਹੋ ਚੁੱਕੀਆਂ ਨੇ। ਉੱਥੇ ਜਾ ਕੇ 2 ਮਿੰਟ ਨਹੀਂ ਇਹਨਾਂ ਨੂੰ ਲੱਗੇ, ਖੜ ਨਹੀਂ ਸਕੇ ਉਹਨਾਂ ਦੇ ਕੋਲ, ਦੁਬਾਰਾ ਮੂੰਹ ਨਹੀਂ ਕੀਤਾ ਉੱਧਰਲੇ ਪਾਸੇ ਨੂੰ। ਕਿਸ ਗੱਲ ਦੀ ਹਮਦਰਦੀ ਕਰਨ ਲੋਕ? ਉਹ ਜਿੱਥੇ ਜਿਹੜੀਆਂ 21 ਲਾਸ਼ਾਂ ਨੇ ਉਹਦੇ ਨਾਲ ਕਰਨ, ਜਾਂ ਤਰਨ ਤਾਰਨ ਦੇ ਇਲਾਕੇ ਦੇ ਵਿੱਚ ਜਿੱਥੇ ਔਰਤਾਂ ਨੰਗੀਆਂ ਘੁਮਾਈਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ, ਉਹਦੇ ਚੋਂ ਹਮਦਰਦੀ ਕਰਨ ਇਹਨਾਂ ਦੇ ਨਾਲ ਕਿ ਸਾਡਾ ਲਾਅ ਐਂਡ ਆਰਡਰ ਬਹੁਤ ਵਧੀਆ ਹੈ।
ਜੀ।
ਕਿਸ ਗੱਲ ਦੀ ਹਮਦਰਦੀ? ਸੋ ਇਹ ਐਵੇਂ ਹੀ ਖਾਮਖਾ ਮਤਲਬ ਉਹ ਮਤਲਬ ਨਾਲੇ ਰੋਈ ਜਾ ਰਹੇ ਨੇ, ਨਾਲੇ ਕੁੱਟੀ ਜਾ ਰਹੇ ਨੇ, ਇੱਦਾਂ ਥੋੜ੍ਹੀ ਗੱਲ ਹੁੰਦੀ ਹੈ ਕੋਈ। ਸੋ ਮੇਰਾ ਖਿਆਲ ਇਹ ਹੈ ਕੋਈ ਹਮਦਰਦੀ ਵਾਲੇ ਨਹੀਂ, ਮੈਨੂੰ ਲੱਗਦਾ ਬੈਲੈਂਸ ਲੂਜ਼ ਕਰ ਚੁੱਕੇ ਨੇ ਕਿ ਵੋਟਾਂ ਸਾਨੂੰ ਪਾ ਦਿਓ, ਤੁਹਾਨੂੰ ਪੈ ਜਾਣਗੀਆਂ ਭਲੇ ਲੋਕੋ ਵੋਟਾਂ। ਚਲੋ ਕੀ ਗਰੰਟੀ ਹੈ ਕਿ ਜਿਨ੍ਹਾਂ ਨੂੰ ਵੋਟਾਂ ਪਾਉਣਗੇ ਲੋਕ, ਜਿਸ ਤਰ੍ਹਾਂ ਦੇ ਤੁਸੀਂ ਕੈਂਡੀਡੇਟ ਲੈ ਕੇ ਆ ਰਹੇ ਹੋ, ਕਿ ਅੱਗੇ ਨਹੀਂ ਜਾਣਗੇ ਹੋਰ ਕਿਸੇ ਪਾਰਟੀ 'ਚ?
ਜੀ।
ਦੂਜੀਆਂ ਪਾਰਟੀਆਂ ਤੁਸੀਂ ਪੱਟ ਪੱਟ ਕੇ ਬੰਦੇ ਲਿਆ ਰਹੇ ਹੋ, ਡਰਾ ਡਰਾ ਕੇ। ਮਤਲਬ ਇੰਨੇ ਵੀ ਲੋਕ ਪੰਜਾਬ ਦੇ, ਮੈਂ ਕਹਿੰਦਾ ਠੀਕ ਹੈ ਇੱਕ ਵਾਰ ਬਣ ਗਏ ਉੱਲੂ, ਇੰਨੇ ਵੀ ਮੂਰਖ ਨਹੀਂ ਹਨ ਜਿੰਨੇ ਸਮਝਦੇ ਨੇ। ਔਰ ਮੀਡੀਆ ਦੀ ਇੰਨੀ ਵੀ ਸ਼ਕਤੀ ਨਹੀਂ ਭੰਗੂ ਸਾਹਿਬ ਕਿ ਬਿਲਕੁਲ ਮਤਲਬ ਲੋਕਾਂ ਨੂੰ ਕਮਲੇ ਹੀ ਕਰ ਦੇਵੇ ਉਹ।
ਜੀ।
ਮਤਲਬ ਇਹ ਬਾਏ ਹੁੱਕ ਐਂਡ ਕਰੁੱਕ ਜਿਹੜਾ 2-4 ਵਾਰੀ ਹੋ ਗਿਆ, ਮਤਲਬ ਕਈ ਵਾਰ ਸਮਾਂ ਹੁੰਦਾ, ਸਿਚੁਏਸ਼ਨ ਹੁੰਦੀ ਹੈ, ਪਰ ਇਹ ਨਹੀਂ ਹੁੰਦਾ ਕਿ ਲੋਕ ਪਰਮਾਨੈਂਟਲੀ ਹੀ ਕਮਲੇ ਹੋ ਜਾਂਦੇ ਨੇ, ਇੱਦਾਂ ਦੀ ਗੱਲ ਨਹੀਂ ਹੈ। ਸੋ ਗਰਾਊਂਡ ਲੈਵਲ 'ਤੇ ਇਹਨਾਂ ਨੂੰ ਦਿਖ ਰਹੀ ਹੈ ਰਿਐਲਿਟੀ, ਔਰ ਉਹਦੇ ਵਿੱਚ ਕਦੇ ਭਗਤ ਸਿੰਘ ਦਾ ਨਾਂ ਲੈ ਕੇ, ਕਦੇ ਕਿਸੇ ਦਾ ਲੈ ਕੇ, ਕਦੇ ਵਿਪਾਸਨਾ ਕਰਨਾ, ਮਤਲਬ ਡਰਾਮੇਬਾਜ਼ੀ ਹੈ ਜਿਹੜੀ। ਗੌਰਮੈਂਟ ਬਣਾਈ ਹੈ ਤੁਹਾਡੀ, ਲੋਕਾਂ ਨੇ ਤੁਹਾਨੂੰ ਚੁਣਿਆ ਹੈ, ਤੁਸੀਂ ਬੰਦਿਆਂ ਦੀ ਤਰ੍ਹਾਂ ਕੰਮ ਕਰਕੇ ਦਿਖਾਓ। ਪਰ ਕੌਣ ਰੋਕ ਰਿਹਾ ਤੁਹਾਨੂੰ?
ਮਤਲਬ ਤੁਹਾਡੀਆਂ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਰਾਜ ਕਰ ਰਹੇ ਨੇ, ਕਦੇ ਤੁਸੀਂ ਕਿਸੇ ਅੰਸਾਰੀ ਦਾ ਕੱਢ ਕੇ ਐਂ ਕਰ ਦਾਂਗੇ, ਮਤਲਬ ਸਿਰਫ ਜੁਮਲੇਬਾਜ਼ੀ, ਡਰਾਮੇਬਾਜ਼ੀ, ਨੌਟੰਕੀ, ਮਤਲਬ ਲੋਕ ਇਹ ਤੋਂ ਤੰਗ ਆ ਚੁੱਕੇ ਨੇ ਬਹੁਤ। ਅੱਛਾ, ਇਹਨਾਂ ਨੂੰ ਹੋਰ ਆਉਂਦਾ ਕੁਛ ਨਹੀਂ, ਮਤਲਬ ਜਾਂ ਤਾਂ ਚਲੋ ਠੀਕ ਹੈ ਭਾਈ, ਤੁਸੀਂ ਆਪਣੀ ਨਾਟਕ ਕੰਪਨੀ ਬਣਾਓ, ਨਾਟਕ ਕਰਦੇ ਫਿਰੀ ਜਾਓ, ਲੋਕ ਤਾੜੀਆਂ ਮਾਰਨਗੇ, ਬੜੀ ਅੱਛੀ ਗੱਲ ਹੈ।
ਜੀ।
ਮਤਲਬ ਜਿਹੜਾ ਅੱਗੇ ਜਿਹੜਾ ਰਿਪੋਰਟ ਸੰਖ ਵਾਲਾ ਕੰਮ ਕਰ ਰਹੇ ਨੇ, ਉਹ ਕਹਿੰਦਾ ਵੀ 100 ਰੁਪਈਆ ਦੇ ਦੇ, ਉਹ ਕਹਿੰਦਾ 200 ਲੈ ਲੈ, ਉਹ ਕਹਿੰਦਾ 200 ਦੇ ਦੇ, 400 ਲੈ ਲੈ, ਉਹ ਕਹਿੰਦਾ ਤੂੰ 400 ਦੀ 800 ਲੈ, ਉਹ ਕਹਿੰਦਾ ਮੈਂ ਤਾਂ ਡਬਲ ਤੈਨੂੰ ਦੇਣਾ, ਦੇਣਾ ਕੱਖ ਵੀ ਨਹੀਂ।
ਜੀ।
ਸੋ ਗੱਲ ਇਹ ਹੈ ਕਿ ਇੱਦਾਂ ਕੰਮ ਚੱਲਦਾ ਨਹੀਂ ਹੁੰਦਾ। ਅਰੇ ਬਹੁਤ ਇਹਨਾਂ ਨੂੰ ਪਤਾ ਨਹੀਂ, ਇਹਨਾਂ ਦੀ ਦੱਸਦੇ ਨੇ ਬੰਦੇ ਕਿ ਨਹੀਂ ਦੱਸਦੇ, ਵਰਕਰ ਪਤਾ ਨਹੀਂ ਡਰਦੇ ਨੇ ਵਿਚਾਰੇ, ਜਾਂ ਇਹਨਾਂ ਦੀ ਜਿਹੜੀ ਇਨਫੋਰਮੇਸ਼ਨ ਦੇ ਸੋਰਸ ਨੇ ਉਹ ਪਤਾ ਨਹੀਂ ਕਿਹੜੇ ਨੇ, ਪੁਲਿਸ ਦੇ ਜਾਂ ਏਜੰਸੀਆਂ ਦੇ, ਜੋ ਵੀ ਹੈ, ਇਹਨਾਂ ਨੂੰ ਸਹੀ ਪਿਕਚਰ ਨਹੀਂ ਪਤਾ। ਜੇ ਇਹਨਾਂ ਨੂੰ ਖੁਦ ਜਿਹੜੇ ਵਿਰੋਧੀ ਬੰਦੇ ਨੇ, ਮਤਲਬ ਸਰਪੰਚਾਂ ਨੂੰ ਅੰਦਰ ਘਰਾਂ 'ਚ ਬੰਦ ਕਰਕੇ ਪਿੰਡਾਂ 'ਚ ਜਾਣਾ ਪੈ ਰਿਹਾ, ਜੇ ਇਹ ਡਰ ਹੈ ਕਿ ਕਿਤੇ ਵੀ ਸਾਨੂੰ ਕੋਈ ਘੇਰ ਲੂਗਾ, ਦਫਾ 44 ਲਾਉਣੀਆਂ ਪੈ ਰਹੀਆਂ ਨੇ, ਇਹਨਾਂ ਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ ਹੈ। ਇੱਥੇ ਕੋਈ ਪਰਮਾਨੈਂਟ ਨਹੀਂ ਰਿਹਾ। ਇੱਥੇ ਸੈਂਕੜੇ ਸਾਲ ਮੁਗਲ ਵੀ ਕਰਕੇ ਤੁਰ ਗਏ, ਅੰਗਰੇਜ਼ ਵੀ ਤੁਰ ਗਏ। ਮਤਲਬ ਇਸ ਤਰ੍ਹਾਂ ਜ਼ੁਲਮ ਦੇ ਰਸਤੇ ਦੇ ਨਾਲ ਔਰ ਉਹਨੂੰ ਇੱਦਾਂ ਢੱਕਣ ਦੇ ਨਾਲ, ਪਖੰਡ ਦੇ ਨਾਲ ਨਹੀਂ ਕੰਮ ਚੱਲਦਾ ਹੁੰਦਾ। ਸੋ ਇਸ ਕਰਕੇ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਉਂ ਮੱਤ ਮਾਰੀ ਗਈ ਹੈ ਇਹਨਾਂ ਦੀ, ਵੀ ਤੁਸੀਂ ਕੋਈ ਤਾਂ ਕੋਈ ਥੋੜ੍ਹਾ ਬਹੁਤ ਤਾਂ, ਮਤਲਬ ਇੰਨੀ ਵਡਿਆਈ ਦੀ ਭੁੱਖ, ਇੰਨੀ ਮਸ਼ਹੂਰੀ ਦੀ ਭੁੱਖ, ਮਤਲਬ ਇਹ ਤੋਂ ਵੱਧ ਰੱਬ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਦੇ ਦੂਗਾ।
ਜੀ।
ਹਰ ਚੀਜ਼ ਹੀ ਵੇਚੀ ਜਾ ਰਹੇ ਨੇ ਕਿ ਜੀ ਇੱਕ ਸਕੂਲ ਟੀਚਰ ਦਾ ਬੇਟਾ ਬਣ ਗਿਆ, ਵੀ ਬਣ ਗਿਆ ਤਾਂ ਬਣ ਕੇ ਤਾਂ ਕੁਛ ਕਰੇ ਤਾਂ ਸਹੀ ਉਹ। ਅੱਛਾ, ਉਹ ਇੰਨਾ ਜ਼ਿਆਦਾ ਮੀਡੀਆ ਦੇ ਉੱਪਰ ਖਰਚਾ ਕਰਕੇ, ਇੰਨਾ ਰੌਲਾ ਰੱਪਾ ਪਾ ਕੇ, ਇੰਨੀਆਂ ਵੀਡੀਓਜ਼ ਚਲਾ ਕੇ, ਅੱਛਾ ਉਹ ਇੱਕ ਛੋਟਾ ਜਿਹਾ ਸੈਕਸ਼ਨ ਹੁੰਦਾ ਹੈ, ਔਰ ਉਹ ਸੈਕਸ਼ਨ ਵੀ ਜਿਹੜਾ ਬੀਜੇਪੀ ਦਾ IT cell ਵੀ ਹੈ, ਉਹ ਕੋਈ ਉਹ ਪੱਕੇ ਉਹ ਕੋਈ ਯੋਧੇ ਨਹੀਂ ਹੁੰਦੇ, ਜਿਵੇਂ ਮਤਲਬ ਜਿਵੇਂ ਸੁਭਾਸ਼ ਚੰਦਰ ਬੋਸ ਨੇ ਆਪਣੀ ਆਰਮੀ ਬਣਾਈ ਹੋਈ ਸੀ, ਇੱਦਾਂ ਇਹ ਲੜਨ ਮਰਨ ਵਾਲੇ ਲੋਕ ਨਹੀਂ ਹੁੰਦੇ ਜਿਹੜੇ ਟਵੀਟ ਵਾਲੇ ਨੇ।
ਜੀ। ਬਿਲਕੁਲ।
ਉਹਨਾਂ ਨੇ ਤਾਂ ਆਪਣੇ ਪੈਸੇ ਲੈਣੇ ਨੇ, ਉਹ ਤੁਹਾਡਾ ਡੰਕਾ ਵਜਾਈ ਜਾਣਗੇ।
ਜੀ। ਬਿਲਕੁਲ, ਬਿਲਕੁਲ।
ਤੁਸੀਂ ਬਾਜੇ ਵਾਲਿਆਂ ਦੇ ਸਿਰ 'ਤੇ ਲੜਾਈ ਲੜਨੀ ਚਾਹੁੰਦੇ ਹੋ, ਮਤਲਬ ਉਹਨਾਂ ਨੇ ਤਾਂ ਜਿਹਦੀ ਮਰਜ਼ੀ ਜੰਨ ਹੋਵੇ ਉਹਦੇ ਅੱਗੇ ਬਾਜਾ ਵਜਾ ਦੇਣਾ ਹੁੰਦਾ, ਕੱਲ੍ਹ ਨੂੰ ਹੋਰ ਆ ਜਾਊ ਉਹਦਾ ਵਜਾ ਦੇਣਗੇ ਉਹ। ਪਰ ਪਤਾ ਨਹੀਂ ਕਿਉਂ ਕਮਲੇ ਹੋਏ ਹੋਏ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ।
ਬਿਲਕੁਲ, ਬਿਲਕੁਲ।
ਪਰ ਇਹਨਾਂ ਨੂੰ ਇਹ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ। ਭਗਤ ਸਿੰਘ ਦਾ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮਿਸਯੂਜ਼ ਕੀਤਾ ਨਾ, ਇਹ ਤੁਸੀਂ ਦੇਖ ਲਿਓ, ਇੱਥੇ ਹੀ ਆਪਾਂ ਇਹਨਾਂ ਨੂੰ ਇਹਦਾ ਮੁੱਲ ਦੇਣਾ ਪਊਗਾ। ਬੜੀ ਗਲਤ ਗੱਲ ਹੈ ਔਰ ਗਲਤ ਰਿਵਾਜ ਹੈ ਇਹ ਕਿ ਤੁਹਾਤੋਂ ਗਲਤੀ ਹੋਈ ਹੈ, ਤੁਸੀਂ ਠੀਕ ਹੈ ਪ੍ਰੋਟੈਸਟ ਕਰੋ, ਤੁਹਾਨੂੰ ਹੱਕ ਹੈ ਭਾਈ, ਤੁਸੀਂ ਕਮ ਸੇ ਕਮ ਵਿਚਾਲੇ ਮਤਲਬ ਕੇਜਰੀਵਾਲ ਨੂੰ ਵੱਡਾ ਕਰਤਾ ਤੁਸੀਂ, ਅੰਗਰੇਜ਼ ਕਰਤੇ ਭਗਤ ਸਿੰਘ ਨਾਲੋਂ।
ਜੀ। ਜੀ।
ਮਤਲਬ ਜੀ ਅਜੀਬ ਹੈ, ਮਤਲਬ ਮੈਂ ਤਾਂ ਸੋਚਿਆ ਨਹੀਂ ਸੀ ਵੀ ਕਦੇ ਇਸ ਤਰ੍ਹਾਂ ਦੇ, ਹਾਲਾਂਕਿ ਸੋਸ਼ਲ ਸਾਇੰਟਿਸਟਾਂ, ਐਕਟਿਵਿਸਟ ਵੀ ਕਿਸੇ ਟਾਈਮ ਰਹੇ ਆ, ਵੀ ਇਹ ਜਿਹੜੀ ਜੋ ਜ਼ਮੀਨੀ ਲੈਵਲ 'ਤੇ ਜਿਹੜੀ ਹਕੀਕਤ ਹੈ, ਜਿਸ ਤਰੀਕੇ ਦੇ ਨਾਲ ਪੰਜਾਬ 'ਚ ਘਟਨਾਵਾਂ ਹੋ ਰਹੀਆਂ ਨੇ ਔਰ ਜਿਸ ਤਰੀਕੇ ਦੀ ਇਹਨਾਂ ਦੀ ਮਤਲਬ ਰਿਸਪੌਂਸ ਹੈ, ਇਹ ਕਦੇ ਸੋਚਿਆ ਨਹੀਂ ਸੀ ਵੀ ਇਹੋ ਜਿਹੇ ਸਮੇਂ ਵੀ ਦੇਖਣੇ ਪੈਣਗੇ। ਹਾਲਾਂਕਿ ਮਾੜੇ ਸਮੇਂ ਵੀ ਦੇਖੇ ਨੇ ਬਹੁਤ, ਐਮਰਜੈਂਸੀ ਵੀ ਦੇਖੀ, ਉਹ 'ਚ ਮਤਲਬ ਵਾਰੰਟ ਵੀ ਨਿਕਲੇ, ਭੱਜੇ ਵੀ ਰਹੇ, ਪਰ ਆਹ ਹਾਲ ਨਹੀਂ ਸੀ ਦੇਖਿਆ ਕਦੇ।
ਜੀ।
ਇਹ ਬੜਾ ਹੀ ਮਤਲਬ ਸੋਚ ਕੇ ਨਾ ਮਤਲਬ ਡਰ ਲੱਗਦਾ ਕਿ ਕਿਹੋ ਜਿਹਾ ਫਿਊਚਰ ਸਾਡੇ ਬੱਚਿਆਂ ਦਾ ਅੱਗੇ ਹੋਊਗਾ ਜੇ ਹੁਕਮਰਾਨ ਇੱਦਾਂ ਦੇ ਨੇ, ਇਸ ਤਰ੍ਹਾਂ ਉਹ ਛੋਟੀ ਛੋਟੀ ਗੱਲ 'ਤੇ ਵਿਕਟਮ ਬਣ ਕੇ ਹਮਦਰਦੀਆਂ ਬਟੋਰਦੇ ਫਿਰਦੇ ਨੇ ਅਤੇ ਫਿਰ ਉਹਨੂੰ ਵੋਟ 'ਚ ਕਨਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮਤਲਬ ਮੇਰਾ ਖਿਆਲ ਹੈ ਵੀ ਹਾਲਾਤ ਬੜੀ ਖਤਰਨਾਕ ਪਾਸੇ ਵੱਲ ਨੂੰ ਜਾ ਰਹੀ ਹੈ ਔਰ ਇਹਨਾਂ ਨੂੰ ਰੱਬ ਜਗਾਵੇ ਜਲਦੀ, ਸੁਰਤ ਸਿਰ ਆਉਣ ਅਤੇ ਜਿਹੜਾ ਕੰਮ ਇਹਨਾਂ ਨੂੰ ਦਿੱਤਾ ਹੈ, ਜਿਹੜਾ ਹੁਕਮ ਹੈ ਮਾਲਕ ਦਾ, ਉਹ ਬਜਾਉਣ, ਥੋੜ੍ਹਾ ਮੋਟਾ ਸੱਚਾਈ 'ਤੇ ਖੜ੍ਹੇ ਹੋਣ, ਥੋੜ੍ਹਾ ਮੋਟਾ ਇਨਸਾਫ 'ਤੇ ਖੜ੍ਹੇ ਹੋਣ, ਮਤਲਬ ਇਹੀ ਹੈ।
ਜੀ।
ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਫਿਰ ਸਭ ਨੇ ਜਾਣਾ ਹੀ ਹੁੰਦਾ ਅਖੀਰ ਇੱਕ ਦਿਨ।
ਬਿਲਕੁਲ ਡਾਕਟਰ ਸਾਹਿਬ, ਦੇਖੋ ਇੱਕ ਗੱਲ ਆਹ ਵੀ ਹੈਗੀ ਹੈ ਕਿ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਦੇਸ਼ ਦੀ ਇੱਕ ਕਰਪਸ਼ਨ ਖਤਮ ਕਰਨ ਵਾਲੀ ਪਾਰਟੀ ਦੱਸਦੀ ਹੈ ਕਿ ਦਿੱਲੀ ਤੇ ਪੰਜਾਬ ਨੂੰ ਅਸੀਂ ਕਰਪਸ਼ਨ ਮੁਕਤ ਕਰਤਾ, ਜਾਂ ਅਰਵਿੰਦ ਕੇਜਰੀਵਾਲ ਨੂੰ ਦੇਸ਼ ਦਾ ਬੇਟਾ ਨਾਮ ਦੇ ਨਾਲ ਸੰਬੋਧਨ ਹੁੰਦੀ ਹੈ ਆਮ ਆਦਮੀ ਪਾਰਟੀ, ਉਸ ਤਰੀਕੇ ਦੇ ਨਾਲ ਜਦੋਂ ਅਰਵਿੰਦ ਕੇਜਰੀਵਾਲ ਦੀ ਅਰੈਸਟ ਹੁੰਦੀ ਹੈ, ਈਡੀ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਲਿਕਰ ਪਾਲਿਸੀ ਮਾਮਲੇ ਦੇ ਵਿੱਚ, ਤਾਂ ਉਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਆਮ ਆਦਮੀ ਪਾਰਟੀ ਤੋਂ ਬਿਨਾਂ ਦੇਸ਼ ਦਾ ਇੱਕ ਵੀ ਬੰਦਾ ਆਪਣੇ ਆਪ ਆਪ ਮੁਹਾਰੇ ਸੜਕਾਂ 'ਤੇ ਨਹੀਂ ਆਇਆ ਕਿ ਇਹ ਗਲਤ ਹੋਇਆ। ਫਿਰ ਉਹ ਦੇਸ਼ ਦਾ ਬੇਟਾ ਵਾਲਾ ਸਲੋਗਨ ਆਮ ਆਦਮੀ ਪਾਰਟੀ ਦਾ ਕੰਮ ਕਰਦਾ ਹੋਇਆ ਕਿਤੇ ਉਹ ਦਿਖਿਆ ਨਹੀਂ ਹੈਗਾ ਆਪਾਂ ਨੂੰ। ਜੀ।
ਉਹ ਆਪਣੇ ਕਹਿੰਦੇ ਨੇ ਵੀ ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜਿਉਣ, ਬਿਆਨ ਦੇਈ ਜਾਂਦੇ ਨੇ ਉਹ ਉੱਥੇ ਦੇ ਮੰਤਰੀ ਵੀ ਆਪਣੇ ਭਗਵੰਤ ਮਾਨ ਜੀ ਵੀ, ਕਿ ਜੇ ਖਤਰਾ ਬੀਜੇਪੀ ਨੂੰ ਹੈ ਤਾਂ ਉਹ ਬੇਸਿਕਲੀ ਆਪ ਤੋਂ ਹੀ ਹੈ। ਉਹ ਭਲੇ ਲੋਕੋ, ਤੁਹਾਨੂੰ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਨੇ।
ਜੀ। ਜੀ।
ਤੁਹਾਡਾ ਜਿਹੜਾ ਇੱਕੋ ਹੀ ਇੱਕ ਐਮਪੀ ਤੁਸੀਂ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ, ਉਹ ਤੁਹਾਨੂੰ ਛੱਡ ਕੇ ਬੀਜੇਪੀ ਦੀ ਗੋਦੀ 'ਚ ਬਹਿ ਗਿਆ। ਕੀ ਤੋਂ ਖਤਰਾ ਹੈ?
ਜੀ।
ਮਤਲਬ ਅਜੀਬ ਗੱਲ ਹੈ ਕਿ ਤੁਸੀਂ ਇੰਨੀ ਆਪਣੇ ਆਪ ਬਾਰੇ ਭੁਲੇਖਾ, ਮਤਲਬ ਉਹਦੇ ਬਾਰੇ ਸ਼ੇਖ ਚਿੱਲੀ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਜਾਂ ਮੁੱਲਾ ਨਸਰੂਦੀਨ ਦੀਆਂ ਗੱਲਾਂ ਕਦੇ ਨਹੀਂ ਸੁਣਿਆ ਵੀ ਥੋੜ੍ਹਾ ਜਿਹਾ ਤਾਂ ਗਰਾਊਂਡ ਲੈਵਲ 'ਤੇ ਦੇਖ ਲਓ ਨਾ
ਜੀ। ਜੀ।
ਵੀ ਤੁਹਾਡੇ ਕੋਲ ਕੈਂਡੀਡੇਟ ਤਾਂ ਪੰਜਾਬ 'ਚ ਖੜ੍ਹੇ ਕਰਨ ਨੂੰ ਨਹੀਂ ਪੂਰੇ ਹੋ ਰਹੇ। ਖਤਰਾ ਤੁਸੀਂ ਮਤਲਬ ਕਹਿ ਰਹੇ ਹੋ ਵੀ ਮੋਦੀ ਤੋਂ ਡਰਦਾ ਫਿਰ ਰਿਹਾ, ਮਤਲਬ ਉਹਨਾਂ ਨੇ ਤੁਹਾਨੂੰ ਬਣਾਇਆ, ਉਹਨਾਂ ਨੇ ਤੁਹਾਡਾ ਅੰਨਾ ਖੜ੍ਹਾ ਕਰਿਆ, ਉਹਨਾਂ ਨੇ ਤੁਹਾਡਾ ਕੇਜਰੀਵਾਲ ਖੜ੍ਹਾ ਕਰਿਆ, ਉਹਨਾਂ ਦੀ ਸਪੋਰਟ ਦੇ ਨਾਲ ਤੁਸੀਂ, ਔਰ ਇੱਕ ਲਫ਼ਜ਼ ਤੁਸੀਂ ਉਹਨਾਂ ਤੋਂ ਉਰੇ ਪਰੇ ਨਹੀਂ ਬੋਲਿਆ। ਜਦੋਂ ਦੰਗੇ ਤੁਹਾਡੀ ਦਿੱਲੀ 'ਚ ਹੋ ਰਹੇ ਸੀ, ਇੱਕ ਲਫ਼ਜ਼ ਨਹੀਂ ਤੁਸੀਂ ਬੋਲ ਸਕੇ ਮਿਨੋਰਟੀ ਕਮਿਊਨਿਟੀ ਬਾਰੇ। ਇੱਕ ਸਿੱਖ ਤੁਸੀਂ ਇੱਕ ਪੱਗ ਵਾਲਾ ਬੰਦਾ ਆਪਣਾ ਮੰਤਰੀ ਨਹੀਂ ਦਿੱਲੀ ਦੇ ਵਿੱਚ ਬਣਾਇਆ। ਕਿਹੜੀ ਦੁਨੀਆ ਨਾਲ ਗੱਲਾਂ ਕਰ ਰਹੇ?
ਜੀ।
ਸੋ ਇਹ ਐਵੇਂ ਹੀ ਇੱਕੋ ਮਤਲਬ ਥੋੜ੍ਹਾ ਛੋਟਾ ਜਿਹਾ ਉਹਨਾਂ ਦਾ ਇੱਕ ਸਾਈਡ ਬਿਜ਼ਨਸ ਜਿਹਾ ਸੀਗਾ ਇਹ ਸੰਘ ਪਰਿਵਾਰ ਦਾ। ਉਹਨਾਂ ਨੇ ਫੈਸਲਾ ਕਰ ਲਿਆ ਬੰਦ ਕਰਨ ਦਾ, ਹੁਣ ਐਵੇਂ ਚੀਕਾਂ ਮਾਰਦੇ ਫਿਰੀ ਜਾਂਦੇ ਨੇ।
ਜੀ।
ਸੋ ਮੇਰਾ ਨਹੀਂ ਖਿਆਲ ਕਿ ਇਹਨਾਂ ਦਾ ਕੋਈ ਭਗਤ ਸਿੰਘ ਦੀ ਆਈਡੀਓਲੋਜੀ ਨਾਲ ਸੰਬੰਧ ਹੈ। ਭਗਤ ਸਿੰਘ ਨੇ ਕਦੋਂ ਕਿਹਾ ਸੀ ਜਿਹੜਾ ਕੇਜਰੀਵਾਲ ਕਹਿੰਦਾ ਸੀ ਜੀ ਗਣੇਸ਼ ਜੀ ਦੀ ਤੇ ਉੱਥੇ ਲਕਸ਼ਮੀ ਜੀ ਦੀ ਫੋਟੋ ਲਾਓ ਨੋਟਾਂ ਦੇ ਉੱਪਰ, ਇਹ ਭਗਤ ਸਿੰਘ ਦੀ ਆਈਡੀਓਲੋਜੀ ਹੈ?
ਜੀ।
ਮਤਲਬ ਤੁਸੀਂ ਇਹਨਾਂ ਦੇ ਕੋਈ ਸਟੇਟਮੈਂਟਾਂ ਜਦ ਤੋਂ ਇਹ ਪਾਰਟੀ ਬਣੀ ਹੈ, ਸਾਰੇ ਇਹਨਾਂ ਦੇ ਮੈਨੀਫੈਸਟੋ ਤੁਸੀਂ ਚੱਕ ਕੇ ਦੇਖੋ ਭਗਤ ਸਿੰਘ ਦੀ ਆਈਡੀਓਲੋਜੀ ਨਾਲ ਕੋਈ ਸੰਬੰਧ ਹੈ? ਸਾਰੀ ਸੰਘ ਪਰਿਵਾਰ ਦੀ ਤਾਂ ਆਈਡੀਓਲੋਜੀ ਹੈ।
ਇਹ ਤਾਂ ਪੰਜਾਬ ਦੇ MLA ਵੀ ਡਾਕਟਰ ਸਾਹਿਬ ਉਸੇ ਰਾਹ ਦੇ ਉੱਪਰ ਤੁਰ ਗਏ। ਚਲੋ ਦਿੱਲੀ ਦਾ ਤਾਂ ਮੰਨ ਸਕਦੇ ਹਾਂ। ਇੱਕ MLA ਨੇ ਇਹਨਾਂ ਦੇ, ਉਹ ਕਹਿੰਦੇ ਸੀ ਕਿ ਜਿਹੜੀ ਗਊ ਮਾਤਾ, ਇਹਨੂੰ ਰਾਸ਼ਟਰੀ ਪੰਛੀ ਘੋਸ਼ਿਤ ਕਰ ਦਿਓ।
ਹਾਂ, ਰਾਸ਼ਟਰੀ ਐਨੀਮਲ ਜਾਂ ਪੰਛੀ?
ਜੀ ਨਹੀਂ, ਉਹਨਾਂ ਨੇ ਪੰਛੀ ਕਿਹਾ ਸੀ।
ਮਤਲਬ ਹੁਣ ਤੁਸੀਂ ਇਹਨਾਂ ਦਾ ਕੀ ਕਰ ਸਕਦੇ ਹੋ ਭਗਤ ਸਿੰਘ ਦੇ ਵਾਰਸਾਂ ਜਿਹਨੂੰ ਇਹ ਨਹੀਂ ਪਤਾ ਵੀ ਗਊ ਹੈ ਜਿਹੜੀ ਉਹ ਪੰਛੀ ਨਹੀਂ ਹੈ, ਜਾਨਵਰ ਹੈ।
ਜੀ।
ਇਹ ਤਾਂ ਵਾਹਿਗੁਰੂ ਹੀ ਭਲਾ ਕਰੇ ਜੀ। ਗੱਲ ਇਹ ਹੈ ਵੀ
ਜੀ, ਉਹ ਕਾਫੀ ਫਿਰ ਮਜ਼ਾਕ ਵੀ ਕਈ ਦਿਨ ਚੱਲਦਾ ਰਿਹਾ, ਪਰ MLA ਸਾਹਿਬ ਗੁੱਸੇ ਦੇ ਵਿੱਚ ਵੀ ਆ ਗਏ ਸੀ।
ਨਹੀਂ, ਕੋਈ ਫਰਕ ਹੀ ਨਹੀਂ ਪੈਂਦਾ। ਅਸਲ 'ਚ ਹੋਇਆ ਇਹ ਵੀ ਪੰਜਾਬ ਦੇ ਵਿੱਚ ਤਾਂ ਵੱਡੇ ਪੱਧਰ 'ਤੇ ਜਿਹੜੇ ਬੜੇ ਮਾਣਯੋਗ ਨੇ ਆਰਟਿਸਟ, ਮਤਲਬ ਲੋਕਾਂ ਨੇ ਰੱਬ ਨੇ ਉਹਨਾਂ ਨੂੰ ਗੁਣ ਦਿੱਤਾ ਹੋਇਆ, ਐਂਟਰਟੇਨ ਕਰਦੇ ਨੇ, ਪਰ ਅਸੀਂ ਗਲਤੀ ਨਾਲ ਐਂਟਰਟੇਨਰਸ ਨੂੰ ਅਸੀਂ ਹੁਕਮਰਾਨ ਬਣਾ ਲਿਆ।
ਜੀ।
ਅੱਛਾ, ਉਹ ਐਂਟਰਟੇਨਮੈਂਟ ਬਹੁਤ ਸੋਹਣੀ ਕਰ ਦਿੰਦੇ ਨੇ, ਨੌਟੰਕੀ ਬੜੀ ਸੋਹਣੀ ਕਰ ਲੈਂਦੇ ਨੇ। ਹੁਕਮਰਾਨੀ ਇੱਕ ਹੋਰ ਚੀਜ਼ ਹੈ, ਮਤਲਬ ਰਾਜ ਭਾਗ ਚਲਾਉਣਾ ਇੱਕ ਹੋਰ ਚੀਜ਼ ਹੈ, ਰਾਜ ਭਾਗ ਹਥਿਆਉਣਾ ਇੱਕ ਹੋਰ ਚੀਜ਼ ਹੈ।
ਜੀ।
ਸੋ ਇਹ ਪਤਾ ਨਹੀਂ ਅਸੀਂ ਮਤਲਬ ਗਲਤੀ ਕਰ ਲਈ, ਕਿਉਂਕਿ ਸਾਡੇ ਮਨ ਦੇ ਵਿੱਚ ਇਹ ਹੁੰਦਾ ਵੀ 16 ਕਲਾਂ ਸੰਪੂਰਨ, ਅਸੀਂ ਹਰ ਇੱਕ ਦੇ ਵਿੱਚ ਸਾਰੇ ਗੁਣ ਦੇਖਣੇ ਚਾਹੁੰਦੇ ਹਾਂ। ਵੀ ਜੇ ਭਲਵਾਨ ਹੈ ਸਿੰਗਰ ਵੀ ਬੜਾ ਵਧੀਆ ਹੋਊ, ਜੇ ਸਿੰਗਰ ਵਧੀਆ ਤਾਂ ਡਾਂਸਰ ਵੀ ਬੜਾ ਵਧੀਆ ਹੋਊ, ਡਾਂਸਰ ਵਧੀਆ ਤਾਂ ਸ਼ਾਇਦ ਐਡਮਿਨਿਸਟ੍ਰੇਟਰ ਵੀ ਬੜਾ ਵਧੀਆ ਹੋਊ। ਇਹ ਨਹੀਂ ਹੁੰਦਾ। ਮਤਲਬ ਇਹ ਚੀਜ਼ ਸਾਨੂੰ ਇਹ ਸਿੱਖ ਲੈਣੀ ਚਾਹੀਦੀ ਹੈ ਕਿ ਭਾਈ ਹਰ ਕੰਮ ਦੇ ਲਈ ਇਲੈਕਟ੍ਰੀਸ਼ਨ ਨੂੰ ਆਪਣਾ ਕੰਮ ਆਉਂਦਾ, ਡਰਾਈਵਰ ਨੂੰ ਆਪਣਾ ਆਉਂਦਾ। ਤੁਸੀਂ ਹੁਣ ਇਲੈਕਟ੍ਰੀਸ਼ਨ ਨੂੰ ਡਰਾਈਵਿੰਗ ਕਰਨ ਲਾ ਦਿਓ, ਡਰਾਈਵਰ ਨੂੰ ਜਿਹੜਾ ਮਤਲਬ ਬਿਜਲੀ ਠੀਕ ਕਰਨ ਲਾ ਦਿਓ, ਬਿਜਲੀ ਵਾਲੇ ਨੂੰ ਤੁਸੀਂ ਅੱਗੇ ਕਿਸੇ ਹੋਰ ਕੰਮ 'ਚ ਮਤਲਬ ਹਾਰਟ ਸਰਜਰੀ ਕਰਨ ਲਾ ਦਿਓ, ਮਤਲਬ ਇਹ ਨਹੀਂ ਹੁੰਦਾ ਐਵੇਂ। ਸੋ ਇਹ ਪਤਾ ਨਹੀਂ ਕਿਉਂ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ, ਚਲੋ ਲੋਕਾਂ ਦੇ ਤਾਂ ਨਹੀਂ ਸਮਝ ਆਉਂਦੀ, ਇਹਨਾਂ ਨੂੰ ਤਾਂ ਹੁਣ ਤੱਕ ਸਮਝ ਆ ਗਿਆ ਹੋਣਾ ਕਿ ਤੁਹਾਨੂੰ ਤੋਂ ਨਹੀਂ ਰਾਜ ਭਾਗ ਚੱਲ ਰਿਹਾ, ਤੁਸੀਂ ਜਿਹੜੇ ਅਫਸਰ ਨੇ ਜਿਹੜੇ 20-20 40-40 ਸਾਲ ਦੇ ਐਕਸਪੀਰੀਅੰਸ ਉਹਨਾਂ ਨੂੰ ਹੀ ਸੰਭਾਲ ਦਿਓ,
ਜੀ। ਜੀ।
ਅਦਰਵਾਈਜ਼ ਵੀ ਤਾਂ ਉਹੀ ਚਲਾ ਰਹੇ ਨੇ। ਪੁਲਿਸ ਹੈ ਜਿਹੜੀ, ਪੁਲਿਸ ਹੀ ਚਲਾ ਰਹੀ ਹੈ ਨਾ ਸਾਰਾ ਕੁਛ,
ਬਿਲਕੁਲ, ਪਰ ਡਾਕਟਰ ਸਾਹਿਬ ਆਹ ਹੋ ਜਾਂਦਾ ਨਾ ਕਿ ਉਹ ਜੂਨੀਅਰ ਨੂੰ ਸੀਨੀਅਰਾਂ ਦੇ ਉੱਪਰ ਲਾਤਾ ਜਾਂਦਾ। ਤੁਹਾਨੂੰ ਪਤਾ ਕਿ ਪ੍ਰਸ਼ਾਸਨਾਂ ਦੇ ਵਿੱਚ ਜ਼ਿਆਦਾ ਗੁੱਟਬਾਜ਼ੀ ਹੁੰਦੀ ਹੈ, ਤੇ ਜਦੋਂ ਜੂਨੀਅਰ ਨੂੰ ਸੀਨੀਅਰਾਂ ਦੇ ਉੱਪਰ ਬਿਠਾਇਆ ਜਾਂਦਾ ਤਾਂ ਉਦੋਂ ਤਾਂ ਫਿਰ ਤਲਖੀ ਵਧਣੀ ਹੋਈ ਹੈ ਡਿਪਾਰਟਮੈਂਟਾਂ ਦੇ ਵਿੱਚ।
ਉਹਦੇ ਰਿਜ਼ਲਟ ਸਾਹਮਣੇ ਨੇ ਆਪਣੇ। ਜਿਹੜਾ ਜ਼ਿਆਦਾ ਵੱਡਾ ਸਲੂਟ ਮਾਰਦਾ ਉਹਨੂੰ ਵੱਡੀ ਪੋਸਟ ਦੇ ਦਿੱਤੀ, ਦੂਜੇ ਬੰਦੇ ਪਿੱਛੇ ਹਟ ਜਾਂਦੇ ਨੇ, ਉਹ ਖਰਾਬ ਕਰਨ ਲੱਗ ਜਾਂਦੇ ਨੇ।
ਉਹੀ ਕੁਛ ਹੋ ਰਿਹਾ। ਜੀ।
ਸਾਹਮਣੇ ਹੀ ਆਪਣੇ ਉਹ ਤੋਂ ਪੋਜੀਸ਼ਨ।
ਜੀ।
ਕਿੰਨੀ ਵਾਰੀ ਇਹਨਾਂ ਦੇ MLA ਉਹ ਉਹਨਾਂ ਦਾ ਆਪਣੇ ਕੁੰਵਰ ਵਿਜੇ ਪ੍ਰਤਾਪ ਕਿੰਨੀ ਵਾਰੀ ਤਾਂ ਕਹਿ ਚੁੱਕੇ ਨੇ।
ਜੀ।
ਸੋ ਪਤਾ ਨਹੀਂ ਇਹ ਮਤਲਬ ਸਬਕ ਕਿਉਂ ਨਹੀਂ ਸਿੱਖਦੇ। ਮਤਲਬ ਇਨਸਾਨਾਂ ਦਾ ਪਸ਼ੂਆਂ ਨਾਲੋਂ ਇੱਕੋ ਹੀ ਫਰਕ ਹੈ ਕਿ ਜਦੋਂ ਆਪਣੇ ਤੋਂ ਗਲਤੀ ਹੋ ਜਾਂਦੀ ਹੈ ਆਪਾਂ ਉਹਨੂੰ ਰਿਪੀਟ ਨਹੀਂ ਕਰਦੇ, ਆਪਾਂ ਸਿੱਖ ਲੈਂਦੇ ਹਾਂ।
ਜੀ।
ਐਡਮਿਨਿਸਟ੍ਰੇਸ਼ਨ 'ਚ ਵੀ ਐਵੇਂ ਹੀ ਹੁੰਦਾ ਕਿ ਕੋਈ ਨਹੀਂ, ਜੇ ਇੱਕ ਗਲਤ ਫੈਸਲਾ ਹੋ ਗਿਆ ਨੋ ਪ੍ਰੋਬਲਮ, ਤੁਸੀਂ ਅਗਲਾ ਫੈਸਲਾ ਤਾਂ ਘੱਟੋ ਘੱਟ ਧਿਆਨ 'ਚ ਰੱਖੋ ਨਾ ਵੀ ਪਿਛਲਾ ਗਲਤ ਹੋ ਗਿਆ ਸੀ ਭਾਈ, ਫਲਾਣੇ ਨੇ ਗਲਤ ਕਰਵਾ ਦਿੱਤਾ ਸੀ।
ਜੀ।
ਵਾਰ-ਵਾਰ ਉਹੀ ਰਿਪੀਟ ਕਰੀ ਜਾਣੀ, ਵਾਰ-ਵਾਰ ਉਹੀ ਗਲਤੀਆਂ ਕਰੀ ਜਾਣੀਆਂ, ਫਿਰ ਉਹਨੂੰ ਨੌਟੰਕੀ ਦੇ ਨਾਲ ਢੱਕਣ ਦੀ ਕੋਸ਼ਿਸ਼ ਕਰਨੀ ਕਿ ਅਸੀਂ ਰੌਲਾ ਪਾ ਕੇ ਕਰ ਲਾਂਗੇ ਜੀ ਮਤਲਬ।
ਜੀ, ਬਿਲਕੁਲ ਬਿਲਕੁਲ।
ਸੋ ਇਹ ਮੇਰਾ ਖਿਆਲ ਆਪਾਂ ਬਹੁਤ ਮਤਲਬ ਲੱਗਦਾ ਤਾਂ ਸੀ ਵੀ ਸੰਕਟ ਹੈ, ਮੈਨੂੰ ਤਾਂ ਇਹ ਲੱਗਦਾ ਸੀ ਅਸੀਂ ਤਾਂ ਹੁਣ ਚਲੋ ਉਮਰ ਭੋਗ ਲਈ ਹੈ ਲਗਭਗ, ਵੀ ਐਂ ਤੁਰ ਤਰ ਜਾਵਾਂਗੇ, ਪਰ ਅੱਜ ਜੋ ਕੁਛ ਦੇਖਣ ਨੂੰ ਮਿਲ ਰਿਹਾ ਨਾ, ਬੜਾ ਦੁੱਖ ਲੱਗਦਾ ਭੰਗੂ ਸਾਹਿਬ। ਭਗਤ ਸਿੰਘ ਦੀ ਧਰਤੀ ਦੇ ਉੱਪਰ ਔਰਤਾਂ ਨੂੰ ਨਗਨ ਘੁਮਾਇਆ ਜਾਵੇ ਤੇ ਉਹਦੇ ਵਾਰਸ ਨੇ ਜਿਹੜੇ ਉੱਥੇ ਭੁੱਖ ਹੜਤਾਲ ਕਰੀ ਬੈਠੇ ਹੋਣ।
ਜੀ। ਜੀ।
ਇਸ ਆਜ਼ਾਦੀ ਦਾ ਸੁਪਨਾ ਲਿਆ ਸੀ ਭਗਤ ਸਿੰਘ ਨੇ।
ਜੀ।
ਮਤਲਬ ਬਹੁਤ ਹੀ ਮਤਲਬ ਦਿਲ ਤੋੜਨ ਵਾਲੀਆਂ ਗੱਲਾਂ ਨੇ ਇਹ। ਮੇਰਾ ਖਿਆਲ ਹੈ ਇਹਨਾਂ ਨੂੰ ਰੱਬ ਮੱਤ ਦੇਵੇ। ਚਲੋ ਵਿਰੋਧੀਆਂ ਨੇ ਤਾਂ ਗਾਲਾਂ ਕੱਢਣੀਆਂ ਹੁੰਦੀਆਂ ਨੇ, ਇਹਨਾਂ ਦੇ ਆਪਣੇ ਜਿਹੜੇ ਬੰਦੇ ਹਮਦਰਦ, ਜਿਹੜੇ ਚੰਗੇ ਸੁਹਿਰਦ ਬੰਦੇ ਵੀ ਇਹਨਾਂ 'ਚ ਗਏ ਸੀ, ਉਹਨਾਂ ਦੇ ਵੀ ਦਿਲ ਟੁੱਟੇ ਹੋਏ ਨੇ। ਸੋ ਚਾਪਲੂਸਾਂ ਦੀ, ਚਮਚਿਆਂ ਦੀ ਸੁਣਨ ਦੀ ਬਜਾਏ, ਡੰਕਾ ਐਵੇਂ ਮੀਡੀਆ 'ਚ ਵਜਾ ਕੇ ਖੁਸ਼ ਹੋਈ ਜਾਣ ਦੀ ਬਜਾਏ, ਆਪਣੀਆਂ ਫੋਟੋਆਂ ਆਪੇ ਹੀ ਲਾ ਕੇ ਆਪੇ ਮੈਂ ਰੱਜੀ ਪੁੱਜੀ ਵਾਲਾ ਕੰਮ ਕਰਨ ਵਾਲੀ ਗੱਲ ਹੈ ਵੀ ਆਪੇ ਮੇਰੇ ਬੱਚੇ ਜਿਉਣ, ਇਹਦੇ ਚੋਂ ਇਹਨਾਂ ਨੂੰ ਨਿਕਲਣਾ ਚਾਹੀਦਾ।
ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਸੋਹਣੀ ਗੱਲਬਾਤ, ਨਵੇਂ ਵਿਚਾਰ ਹਰ ਵਾਰ ਦੀ ਤਰ੍ਹਾਂ।
ਸ਼ੁਕਰੀਆ ਜੀ, ਸ਼ੁਕਰੀਆ ਭੰਗੂ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਕਾਹਦੇ ਵਿਚਾਰ ਨੇ ਇਹ ਜਿਹੇ ਵਿਚਾਰ ਨਾ ਹੀ ਪ੍ਰਗਟ ਕਰਨੇ ਪੈਣ, ਮਤਲਬ ਮੈਨੂੰ ਤਾਂ ਦੁੱਖ ਲੱਗਦਾ ਸੱਚੀ ਗੱਲ ਮੈਂ ਤੁਹਾਨੂੰ ਦੱਸਾਂ। ਕੋਈ ਮਤਲਬ ਚੰਗੀਆਂ ਗੱਲਾਂ ਹੋਣ ਤਾਂ ਆਪਾਂ ਕੋਈ ਪੋਜ਼ੀਟਿਵ ਗੱਲ ਵੀ ਕਰਿਆ ਕਰੀਏ। ਮਤਲਬ ਦਿਨੋਂ ਦਿਨ ਥੱਲੇ ਨੂੰ ਜਾ ਰਹੀ ਹੈ ਸਾਰੀ ਪੋਲਿਟੀ ਵੀ, ਸਮਾਜ ਵੀ, ਸਾਡੀ ਸਿਆਸਤ ਵੀ।
ਜੀ, ਬਿਲਕੁਲ ਬਿਲਕੁਲ। ਤੇ ਇਸੇ ਚੋਂ ਨਵਾਂ ਨਿਕਲੂਗਾ ਡਾਕਟਰ ਸਾਹਿਬ।
ਹਾਂ, ਮਤਲਬ ਰਾਤ ਹਨੇਰਾ ਜਦੋਂ ਜ਼ਿਆਦਾ ਗਹਿਰਾ ਹੁੰਦਾ ਤਾਂ ਚਾਨਣ ਤਾਂ ਆਉਣਾ ਹੀ ਹੁੰਦਾ ਅਖੀਰ।
ਨਿਗਾਰ ਤਾਂ ਜਦੋਂ ਕਿਸੇ ਵੀ ਚੀਜ਼ ਨੇ ਨਵੀਂ ਨੇ ਪੈਦਾ ਹੋਣਾ ਹੁੰਦਾ ਤਾਂ ਪੁਰਾਣੀ ਦਾ ਖਾਤਮਾ ਹੋਣਾ ਜ਼ਰੂਰੀ ਹੁੰਦਾ।
ਹਾਂ ਹਾਂ, ਪਰ ਉਹ ਪੁਰਾਣੀ ਕਈ ਵਾਰ ਬੜੀ ਚੌੜੀ ਹੋਈ ਬੈਠੀ ਹੁੰਦੀ ਹੈ।
ਹਾਂਜੀ।
ਹਨੇਰ ਦੇ ਰਾਖੇ ਨੇ ਜਿਹੜੇ ਉਹ ਬੜੇ ਤਗੜੇ ਹੋਏ ਬੈਠੇ ਹੁੰਦੇ ਨੇ ਵੀ ਸਾਡੀ ਤਾਂ ਪਰਵਾਹ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਹੁੰਦਾ। ਜਿਵੇਂ ਫੈਜ਼ ਅਹਿਮਦ ਫੈਜ਼ ਨੇ ਕਿਹਾ ਸੀ ਨਾ ਕਿ ਜ਼ੁਲਮੋ ਸਿਤਮ ਕੇ ਕੋਹੇ ਗਰਾਂ ਰੋਈ ਕੀ ਤਰ੍ਹਾਂ ਉੜ ਜਾਏਂਗੇ, ਪਤਾ ਵੀ ਨਹੀਂ ਲੱਗਣਾ।
ਜੀ, ਬਿਲਕੁਲ।
ਇਸ ਕਰਕੇ ਤਰਸ ਆਉਂਦਾ ਕਈ ਵਾਰੀ ਸੋਚ ਕੇ ਕਿ ਇਹ ਦੇਖ ਨਹੀਂ ਰਹੇ ਇਤਿਹਾਸ ਨੂੰ ਕਿ ਇਤਿਹਾਸ ਦਾ ਮਾਰਚ ਕਿੱਧਰਲੇ ਪਾਸੇ ਨੂੰ ਹੈ।
ਜੀ। ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਪਿਆਰਿਓ,
ਜੀ, thank you.
Okay ਜੀ, ਸਤਿ ਸ਼੍ਰੀ ਅਕਾਲ, thank you.
ਸਤਿ ਸ਼੍ਰੀ ਅਕਾਲ ਸਰ, thank you.